ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਵੀਰ ਸਿੰਘ ਰਾਜੂ। ਅੱਜ ਆਪਾਂ ਪਹੁੰਚੇ ਹਾਂ ਜੀ ਡੇਰਾ ਰਾਮਸਰ, ਧੰਨ ਧੰਨ ਬਾਬਾ ਰਾਘੋ ਰਾਮ ਜੀ ਦਾ ਪਵਿੱਤਰ ਸਥਾਨ ਡੇਰਾ ਰਾਮਸਰ Dhamot ਖੁਰਦ। ਆਪ ਸਰਬੱਤ ਸੰਗਤਾਂ ਹੀ ਜਾਣਦੇ ਹੋ ਕਿ ਪਿਛਲੇ ਕਰੀਬ 1.5 ਮਹੀਨੇ ਤੋਂ ਬਾਬਾ ਜੀ ਦੀ ਜਿਹੜੀ ਬਾਹਰਲੀ ਸਮਾਧ ਆ, ਜੋ ਤੁਸੀਂ ਨਕਸ਼ਾ ਦੇਖ ਰਹੇ ਹੋ, ਇਸ ਨਕਸ਼ੇ ਦੇ ਅਧੀਨ ਜਿਹੜੀ ਆ ਸਮਾਧ ਬਣ ਰਹੀ ਆ, ਤੁਹਾਡੇ ਸਹਿਯੋਗ ਦੇ ਨਾਲ ਬਣ ਰਹੀ ਆ। ਸਾਰੇ ਸੰਗਤ, NRI ਵੀਰਾਂ ਦੇ, ਇਲਾਕਾ ਨਿਵਾਸੀ, ਸਰਬੱਤ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਜਿਹੜੀ ਆ ਕੰਮ ਚੱਲ ਰਿਹਾ। ਸੋ ਪ੍ਰਬੰਧਕਾਂ ਨੇ ਜਾਣਕਾਰੀ ਦਿੰਦੇ ਆ ਦੱਸਿਆ ਵੀ ਜਿਹੜਾ ਇਹ ਸਮਾਧ ਦਾ ਜਿਹੜਾ ਲੈਂਟਰ ਦਾ ਕੰਮ ਪਹੁੰਚ ਚੁੱਕਿਆ ਤੇ ਜਿਹੜਾ ਇਹਦਾ ਲੈਂਟਰ ਆ 23 ਤਰੀਕ ਨੂੰ ਪੈ ਰਿਹਾ ਜੀ, ਦਿਨ ਮੰਗਲਵਾਰ ਨੂੰ। ਸੋ ਪ੍ਰਬੰਧਕਾਂ ਨੇ ਬੇਨਤੀ ਭੇਜੀ ਆ ਭਾਈ ਜੇ ਕਿਸੇ ਨੇ ਕੋਈ ਮਟੀਰੀਅਲ ਦੀ ਸੇਵਾ ਕਰਨੀ ਆ, ਲੈਂਟਰ ਦੇ ਵਿੱਚ ਵਰਤਿਓ ਜਾਣ ਵਾਲਾ ਮਟੀਰੀਅਲ, ਤੇ ਉਹ ਪ੍ਰਬੰਧਕਾਂ ਨਾਲ ਅੱਜ ਕੱਲ੍ਹ ਦੇ ਵਿੱਚ ਸੰਪਰਕ ਕਰ ਲੈਣ। ਤੇ ਜੋ ਵੀ ਤੁਸੀਂ ਜਿੰਨਾ ਕੁ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਸੇਵਾ ਕਰਨੀ ਚਾਹੁੰਦੇ ਹੋ ਤਾਂ ਪ੍ਰਬੰਧਕਾਂ ਨੂੰ ਪਹਿਲਾਂ ਜ਼ਰੂਰ ਸੰਪਰਕ ਕਰ ਲੈਣ। ਤੇ ਪ੍ਰਬੰਧਕਾਂ ਨੇ ਭਾਈ ਇਹ ਵੀ ਬੇਨਤੀ ਭੇਜੀ ਆ ਭਾਈ ਜਿੰਨੇ ਵੀ ਨੌਜਵਾਨ ਵੀਰ ਨੇ, ਹੋਰ ਸਾਰੀ ਸੰਗਤ ਆ, ਉਹ ਮੰਗਲਵਾਰ ਨੂੰ ਲੈਂਟਰ ਤੇ ਸਾਰੀ ਸੰਗਤ ਜ਼ਰੂਰ ਪਹੁੰਚੇ, ਕਿਉਂਕਿ ਉੱਦਣ ਆਪਾਂ ਲੰਗਰ ਪਾਣੀ ਦਾ ਵੀ ਪ੍ਰਬੰਧ ਕਰਨਾ ਵਧੀਆ ਹੈ ਨਾ। ਤੇ ਬਾਕੀ ਲੈਂਟਰ ਤੇ ਵੀ ਭਾਈ ਆਪਾਂ ਨੂੰ ਨੌਜਵਾਨ ਵੀਰਾਂ ਦੀ ਲੋੜ ਆ, ਹੱਥੀਂ ਸੇਵਾ ਕਰਨੀ ਆ। ਤੇ ਸਾਰਿਆਂ ਨੂੰ ਬੇਨਤੀ ਆ ਭਾਈ ਦਿਨ ਮੰਗਲਵਾਰ ਨੂੰ 23 ਤਰੀਕ ਨੂੰ ਸਾਰਿਆਂ ਨੇ ਭਾਈ ਸੱਦਾ ਦਿੱਤਾ ਵਾ ਪ੍ਰਬੰਧਕਾਂ ਵੱਲੋਂ, ਡੇਰੇ ਦੀ ਕਮੇਟੀ ਵੱਲੋਂ ਵੀ ਭਾਈ ਮੰਗਲਵਾਰ ਨੂੰ ਲੈਂਟਰ ਤੇ ਜ਼ਰੂਰ ਪਹੁੰਚਣਾ। ਸੋ ਬਾਕੀ ਕਿੱਥੇ ਕੁ ਤੱਕ ਕੰਮ ਪਹੁੰਚ ਗਿਆ ਉਹ ਵੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਾਂ ਸਾਡੇ ਨਾਲ ਵੀਡੀਓ ਚ ਐਂਡ ਤੱਕ ਜੁੜੇ ਰਹੋ ਤੇ ਆਪਾਂ ਸਾਰਾ ਦਿਖਾਵਾਂਗੇ ਕੰਮ ਕਿੱਥੇ ਤੱਕ ਪਹੁੰਚ ਗਿਆ। ਤੇ ਮੰਗਲਵਾਰ ਨੂੰ ਲੈਂਟਰ ਆ ਤੇ ਸਾਰਿਆਂ ਨੇ ਲੈਂਟਰ ਤੇ ਭਾਈ ਜ਼ਰੂਰ ਪਹੁੰਚਣਾ। ਤੁਹਾਡੇ ਸਹਿਯੋਗ ਦੇ ਨਾਲ ਇਹ ਕੰਮ ਸ਼ੁਰੂ ਹੋਇਆ ਸੀਗਾ, ਤੁਹਾਡੇ ਸਹਿਯੋਗ ਦੇ ਨਾਲ ਇਹ ਸਮਾਪਤੀ ਹੋਣੀ ਆ। ਤੇ ਸੇਵਾਦਾਰ ਨਿਰੰਤਰ ਇੱਥੇ ਜਿਹੜਾ ਕੰਮਕਾਰ ਚੱਲ ਰਿਹਾ ਤੇ ਦੀਵਾਰਾਂ ਖੜੀਆਂ ਹੋ ਗਈਆਂ, ਸ਼ਟਰਿੰਗ ਵਾਲੇ ਵੀਰ ਲੱਗੇ ਹੋਏ ਨੇ ਤੇ ਕਹਿੰਦੇ ਵੀ ਐ ਸੋਮਵਾਰ ਤੱਕ ਐਨ ਪੂਰੀ ਸ਼ਟਰਿੰਗ ਦਾ ਜਿਹੜਾ ਕੰਪਲੀਟ ਹੋ ਜਾਊਗਾ ਕੰਮ। ਤੇ ਮੰਗਲਵਾਰ ਨੂੰ ਆਪਾਂ ਸਵੇਰ ਤੋਂ ਹੀ ਇੱਥੇ ਪਹੁੰਚਣਾ ਸਾਰੀ ਸੰਗਤ ਨੇ ਤੇ ਸਾਡੇ ਨਾਲ ਵੀਡੀਓ ਚ ਐਂਡ ਤੱਕ ਜੁੜੇ ਰਹੋ। ਤੇ ਆਜੋ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਕਿਵੇਂ ਦਾ ਬਣਿਆ ਤੇ ਬਹੁਤ ਸੋਹਣੀ ਲੱਗ ਰਿਹਾ ਵਾ, ਬਹੁਤ ਕਾਫੀ ਖੁੱਲੀ ਬਣ ਗਈ ਸਮਾਧ। ਜਿਵੇਂ ਮੇਲੇ ਨੂੰ ਕਾਫੀ ਰਸ਼ ਹੋ ਜਾਂਦਾ ਸੀ, ਮੱਥਾ ਟੇਕਣ 'ਚ ਦਿੱਕਤ ਆਉਂਦੀ ਸੀ, ਤੇ ਇਸ ਵਾਰ ਉਹ ਨਹੀਂ ਆਊਗੀ ਕਿਸੇ ਨੂੰ। ਖੁੱਲੀ ਡੁੱਲੀ ਹਵਾਦਾਰ ਬਹੁਤ ਵਧੀਆ। ਜਦੋਂ ਰਾਤ ਦਾ ਜਿਹੜਾ ਦ੍ਰਿਸ਼ ਆ ਉਹ ਬਹੁਤ ਵਧੀਆ ਹੋਊਗਾ ਜਦੋਂ ਪੂਰੀ ਤਿਆਰੀ ਹੋਊਗੀ। ਸੋ ਪ੍ਰਬੰਧਕਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਜੀ, ਜ਼ਰੂਰੀ ਆ। ਤੇ ਆਜੋ ਸਾਡੇ ਨਾਲ ਵੀਡੀਓ ਚ ਐਂਡ ਤੱਕ ਜੁੜੇ ਰਹੋ।
ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਇਹ ਦਰ
ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਇਸ ਦਰ ਦੇ।